ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਸਮੇਂ ਦਾ ਗੇੜ ਭਾਗ ਤੀਜਾ। ਇਸ ਕਹਾਣੀ ਨੂੰ ਲਿਖਿਆ ਹੈ ਦਿਆਲ ਕੌਰ ਜੀ ਨੇ। ਉਹ ਖੈਰ ਕਬੀਲਦਾਰੀ ਦੀ ਜ਼ਿੰਮੇਵਾਰੀ ਤਾਂ ਮੁਖਤਿਆਰ ਸਿੰਘ ਦੇ ਉੱਤੇ ਸੀ, ਪਰ ਫਿਰ ਵੀ ਮਾਂ ਨੂੰ ਤਾਂ ਜਵਾਕਾਂ ਨੂੰ ਪਾਲਣਾ ਹੀ ਪੈਂਦਾ ਹੈ। ਕੁਲਦੀਪ ਉੱਤੇ ਹੁਣ ਜ਼ਿੰਮੇਵਾਰੀਆਂ ਵੀ ਵਧ ਗਈਆਂ ਸਨ। ਸਤਵੀਰ ਵੀ ਵਿਆਹੁਣ ਯੋਗ ਹੋ ਗਈ ਸੀ। ਉਸਨੇ BA, MA, BEd ਤੱਕ ਪੜ੍ਹਾਈ ਕਰ ਲਈ ਸੀ। ਮੁਖਤਿਆਰ ਸਿੰਘ ਨੇ ਉਸ ਲਈ ਇੱਕ ਪੜ੍ਹਿਆ ਲਿਖਿਆ ਮੁੰਡਾ ਲੱਭਿਆ, ਜੋ ਆਰਥਿਕ ਪੱਖੋਂ ਬਹੁਤ ਅਮੀਰ ਸੀ। 6 ਕੁ ਮਹੀਨੇ ਵਿੱਚ ਸਤਵੀਰ ਦਾ ਵਿਆਹ ਕਰ ਦਿੱਤਾ ਗਿਆ। ਸਤਵੀਰ ਵੀ ਬਹੁਤ ਸੋਹਣੀ ਤੇ ਸੁਚੱਜੀ ਲੜਕੀ ਸੀ। ਸਤਵੀਰ ਦੀ ਮਾਂ ਹੁਣ ਉਸ ਘਰ ਦੇ ਵਿੱਚ ਕੁਝ ਖੋਇਆ-ਖੋਇਆ ਮਹਿਸੂਸ ਕਰ ਰਹੀ ਸੀ। ਭਾਵੇਂ ਉਸ ਨੂੰ ਕੋਈ ਵੀ ਤੰਗ ਪਰੇਸ਼ਾਨ ਨਹੀਂ ਸੀ ਕਰਦਾ। ਮੁਖਤਿਆਰ ਸਿੰਘ ਵੀ ਉਸ ਦੀ ਚੰਗੀ ਦੇਖਭਾਲ ਕਰਦਾ ਸੀ। ਕੁਲਦੀਪ ਦਾ ਤਾਂ ਹੁਣ ਸਾਰਾ ਦਿਨ ਕੰਮ ਹੀ ਨਹੀਂ ਸੀ ਮੁੱਕਦਾ। ਉਹ ਸਾਰਾ ਦਿਨ ਆਪਣੇ ਜਵਾਕਾਂ ਵਿੱਚ ਰੁੱਝੀ ਰਹਿੰਦੀ। ਕੁਲਦੀਪ ਦੀਆਂ ਦੋਨੋਂ ਵੱਡੀਆਂ ਲੜਕੀਆਂ ਵੀ ਹੁਣ ਸਕੂਲ ਜਾਣ ਲੱਗ ਪਈਆਂ ਸਨ। ਉਹਨਾਂ ਨੂੰ ਸਕੂਲ ਲਈ ਤਿਆਰ ਕਰਨ ਦਾ ਕੰਮ ਉਹਨਾਂ ਦੀ ਵੱਡੀ ਮਾਂ ਹੀ ਕਰ ਦਿੰਦੀ ਸੀ। ਉਹ ਵੀ ਜਵਾਕਾਂ ਨੂੰ ਬਹੁਤ ਪਿਆਰ ਕਰਦੀ ਸੀ। ਮੁਖਤਿਆਰ ਸਿੰਘ ਦੇ ਘਰ ਜਵਾਕਾਂ ਦੀ ਰੌਣਕ ਲੱਗੀ ਰਹਿੰਦੀ। ਮੁਖਤਿਆਰ ਸਿੰਘ ਦੀ ਮਾਂ ਦੀਆਂ ਇੱਛਾਵਾਂ ਅਜੇ ਵੀ ਅਧੂਰੀਆਂ ਲੱਗਦੀਆਂ ਸਨ। ਹੁਣ ਉਸ ਦੀਆਂ ਇੱਛਾਵਾਂ ਹੋਰ ਵਧ ਗਈਆਂ ਸਨ। ਉਹ ਹੁਣ ਪਰਮਾਤਮਾ ਨੂੰ ਆਖਦੀ, ਮੇਰੇ ਪੁੱਤ ਕੋਲ ਦੋ ਪੁੱਤਾਂ ਦੀ ਜੋੜੀ ਬਣਾ ਦੇ, ਮੇਰੇ ਪੁੱਤ ਨੂੰ ਇੱਕ ਹੋਰ ਪੁੱਤ ਦੀ ਦਾਤ ਬਖਸ਼ ਦੇ। ਇੰਜ ਲੱਗਦਾ ਸੀ ਜਿਵੇਂ ਮਾਤਾ ਧੰਨ ਕੌਰ ਦੀਆਂ ਸਾਰੀਆਂ ਅਰਦਾਸਾਂ ਰੱਬ ਪੂਰੀਆਂ ਕਰਦਾ ਜਾ ਰਿਹਾ ਸੀ। ਮੁਖਤਿਆਰ ਸਿੰਘ ਦੇ ਘਰ ਪਹਿਲੀਆਂ ਦੋ ਕੁੜੀਆਂ ਤੋਂ ਬਾਅਦ ਇੱਕ ਪੁੱਤਰ ਤੋਂ ਬਾਅਦ ਫਿਰ ਤੀਜੀ ਕੁੜੀ ਨੇ ਉਸ ਘਰ ਵਿੱਚ ਜਨਮ ਲਿਆ। ਹੁਣ ਮੁਖਤਿਆਰ ਸਿੰਘ ਦੇ ਕੋਲ ਚਾਰ ਕੁੜੀਆਂ ਤੇ ਦੋ ਪੁੱਤਰ ਹੋ ਚੁੱਕੇ ਸੀ। ਭਾਵੇਂ ਮੁਖਤਿਆਰ ਸਿੰਘ ਬਹੁਤ ਵੱਡਾ ਕਬੀਲਦਾਰ ਬਣ ਚੁੱਕਿਆ ਸੀ, ਪਰ ਚਤਿੰਨ ਕੌਰ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਸੀ। ਬਸ ਉਸ ਦਾ ਨਿਸ਼ਾਨਾ ਇੱਕੋ ਹੀ ਸੀ, ਮੇਰੇ ਪੁੱਤਰ ਕੋਲ ਇੱਕ ਹੋਰ ਪੁੱਤਰ ਦੀ ਦਾਤ ਝੋਲੀ ਪੈ ਜਾਵੇ। ਕੁਲਦੀਪ ਦੇ ਆਪਣੇ ਕੁੱਲ ਪੰਜ ਬੱਚੇ ਹੋ ਚੁੱਕੇ ਸੀ, ਤਿੰਨ ਲੜਕੀਆਂ ਤੇ ਦੋ ਲੜਕੇ, ਕਿਉਂਕਿ ਬੜੀਆਂ ਸੁੱਖਾਂ ਸੁੱਖਣਾਂ ਤੋਂ ਬਾਅਦ ਉਹਨਾਂ ਨੇ ਜਨਮ ਲਿਆ ਸੀ। ਸੁਖਬੀਰ ਦਾ ਨਾਮ ਵੀ ਉਸ ਦੀ ਦਾਦੀ ਚਤਿੰਨ ਕੌਰ ਨੇ ਹੀ ਰੱਖਿਆ ਸੀ। ਚਤਿੰਨ ਕੌਰ ਅਜੇ ਵੀ ਖੁਸ਼ ਨਹੀਂ ਸੀ ਲੱਗਦੀ। ਉਹ ਪਰਮਾਤਮਾ ਅੱਗੇ ਰੋਜ਼ ਅਰਦਾਸ ਕਰਦੀ ਕਿ ਮੇਰੇ ਪੁੱਤਰ ਕੋਲ ਇੱਕ ਪੁੱਤ ਹੋਰ ਹੋ ਜਾਵੇ। ਜਦੋਂ ਕਈ ਸਾਲ ਚਤਿੰਨ ਕੌਰ ਅਰਦਾਸਾਂ ਕਰਦੀ ਰਹੀ ਤਾਂ ਲੱਗਦਾ ਸੀ ਜਿਵੇਂ ਰੱਬ ਨੂੰ ਵੀ ਤਰਸ ਆ ਗਿਆ ਹੋਵੇ। 2 ਕੁ ਸਾਲ ਪਿੱਛੋਂ ਕੁਲਦੀਪ ਦੇ ਕੁੱਖੋਂ ਹੁਣ ਚੌਥੀ ਲੜਕੀ ਜਨਮ ਲੈਂਦੀ ਹੈ, ਜਿਸ ਦਾ ਨਾਮ ਉਹ ਰੱਜੋ ਰੱਖਦੀ ਹੈ। ਕੁਲਦੀਪ ਹੁਣ 6 ਜਵਾਕਾਂ ਦੀ ਮਾਂ ਬਣ ਚੁੱਕੀ ਸੀ, ਪਰ ਉਸ ਦੀ ਸੁੰਦਰਤਾ ਹੁਣ ਵੀ ਉਸੇ ਤਰ੍ਹਾਂ ਸੀ ਜਿਵੇਂ ਨਵੀਂ ਵਿਆਹੀ ਮੁਟਿਆਰ ਦੀ ਹੁੰਦੀ ਆ। ਇੰਜ ਤਾਂ ਪਤਾ ਵੀ ਨਹੀਂ ਚੱਲਦਾ ਕਿ ਉਹ 6 ਜਵਾਕਾਂ ਦੀ ਮਾਂ ਬਣ ਚੁੱਕੀ ਹੈ।
ਕੁਲਦੀਪ ਬਹੁਤ ਜ਼ਿਆਦਾ ਪੜ੍ਹੀ ਨਾ ਹੋਣ ਕਰਕੇ ਉਸਨੂੰ ਪਰਿਵਾਰ ਨਿਯੋਜਨ ਬਾਰੇ ਵੀ ਕੁਝ ਜਾਣਕਾਰੀ ਨਹੀਂ ਸੀ। ਨਾ ਹੀ ਉਸ ਵਿੱਚ ਇੰਨੀ ਹਿੰਮਤ ਸੀ ਕਿ ਉਹ ਆਪਣੀ ਸੱਸ ਚਤਿੰਨ ਕੌਰ ਅਤੇ ਆਪਣੇ ਪਤੀ ਮੁਖਤਿਆਰ ਸਿੰਘ ਨੂੰ ਇਹ ਕਹਿ ਦੇਵੇ ਕਿ ਬੱਸ ਹੁਣ ਸਾਨੂੰ ਹੋਰ ਜਵਾਕਾਂ ਦੀ ਲੋੜ ਨਹੀਂ ਆ। ਜੋ ਕੁਝ ਵੀ ਹੋ ਰਿਹਾ ਸੀ, ਉਸਦੀ ਸੱਸ ਚਤਿੰਨ ਕੌਰ ਤੇ ਮੁਖਤਿਆਰ ਸਿੰਘ ਦੀ ਸੋਚ ਮੁਤਾਬਕ ਹੋ ਰਿਹਾ ਸੀ। ਕੁਲਦੀਪ ਕੌਰ ਦਾ ਦੂਜਾ ਲੜਕਾ ਡੇਢ ਕੁ ਸਾਲ ਦਾ ਹੀ ਹੋਇਆ ਸੀ ਕਿ ਉਹ ਇੱਕ ਹੋਰ ਬੱਚੇ ਦੀ ਮਾਂ ਬਣਨ ਵਾਲੀ ਸੀ। ਬਖਸ਼ੀਸ਼ ਅਜੇ 2 ਕੁ ਸਾਲ ਦਾ ਹੋਇਆ ਸੀ ਕਿ ਉਸਦੀ ਇੱਕ ਹੋਰ ਭੈਣ ਆ ਗਈ। ਉਹ ਮੁਖਤਿਆਰ ਸਿੰਘ ਦੀ ਸਭ ਤੋਂ ਛੋਟੀ ਲੜਕੀ ਹੁੰਦੀ ਹੈ। ਹੁਣ ਚਤਿੰਨ ਕੌਰ ਖੁਸ਼ ਸੀ। ਉਸਨੂੰ ਇੰਜ ਲੱਗਦਾ ਸੀ ਕਿ ਮੇਰੇ ਪੁੱਤ ਦਾ ਪਰਿਵਾਰ ਹੁਣ ਪੂਰਾ ਹੋ ਚੁੱਕਿਆ ਸੀ। ਮੁਖਤਿਆਰ ਸਿੰਘ ਵੀ ਹੁਣ ਵੱਡੀ ਲੜਕੀ ਵਿਆਹੁਣ ਦੇ ਨੇੜੇ ਹੋ ਗਿਆ ਸੀ। ਉਸਨੂੰ ਉਸਦੀ ਧੀ ਦੇ ਵਿਆਹ ਦਾ ਬਹੁਤ ਫਿਕਰ ਸੀ। ਉਸਨੇ ਉਸ ਵਾਸਤੇ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਉਸਨੇ ਆਪਣੀ ਪੋਸਟ ਗ੍ਰੈਜੂਏਸ਼ਨ ਤੱਕ ਦੀ ਪੜ੍ਹਾਈ ਪੂਰੀ ਕਰ ਲਈ ਸੀ। ਇਸ ਲਈ ਉਸ ਵਾਸਤੇ ਪੜ੍ਹਿਆ-ਲਿਖਿਆ ਮੁੰਡਾ ਉਸਨੇ ਲੱਭ ਲਿਆ ਸੀ। ਸਤਵੀਰ ਦੀ ਕਿਸਮਤ ਚੰਗੀ ਸੀ, ਉਸਨੂੰ ਪੜ੍ਹਿਆ-ਲਿਖਿਆ ਲੜਕਾ ਜੋ ਕਿ DSP ਦੇ ਅਹੁਦੇ 'ਤੇ ਸੀ, ਉਹ ਮਿਲ ਗਿਆ ਤੇ ਵਿਆਹ ਦੀ ਤਰੀਕ ਵੀ ਨੇੜੇ ਆ ਗਈ ਸੀ। ਵਿਆਹ ਦੀਆਂ ਤਿਆਰੀਆਂ ਪੂਰੀਆਂ ਕੀਤੀਆਂ। ਦੂਰ-ਦੁਰਾਡਿਓਂ ਕਈ ਤਰ੍ਹਾਂ ਦੇ ਹਲਵਾਈ ਬੁਲਾਏ ਗਏ, ਜਿਨ੍ਹਾਂ ਨੇ ਵਿਆਹ ਤੋਂ ਹਫ਼ਤਾ ਪਹਿਲਾਂ ਭਾਂਤ-ਭਾਂਤ ਦੀਆਂ ਮਠਿਆਈਆਂ ਤਿਆਰ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਤਵੀਰ ਦੇ ਵਿਆਹ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਗਈ। ਉਸਦੇ ਪਿਤਾ ਨੇ ਉਸਨੂੰ ਚੋਖਾ ਦਾਜ ਵੀ ਦਿੱਤਾ ਤੇ ਬਰਾਤ ਦੀ ਵੀ ਪੂਰੀ ਸੇਵਾ ਕੀਤੀ। ਸਤਵੀਰ ਆਪਣੇ ਸਹੁਰੇ ਘਰ ਚਲੀ ਗਈ। ਪਿੱਛੋਂ ਉਸਦੀ ਮਾਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੀ ਰਹਿੰਦੀ, ਭਾਵੇਂ ਸਾਰਾ ਦਿਨ ਘਰ ਵਿੱਚ ਚਹਿਲ-ਪਹਿਲ ਰਹਿੰਦੀ ਸੀ। ਸੁੱਖ ਨਾਲ ਮੁਖਤਿਆਰ ਸਿੰਘ ਦੇ ਚਾਰ ਲੜਕੀਆਂ ਤੇ ਦੋ ਲੜਕੇ ਸਨ। ਕੁਲਦੀਪ ਤਾਂ ਇੱਕ ਮਿੰਟ ਵੀ ਵਿਹਲੀ ਨਹੀਂ ਸੀ ਬੈਠਦੀ। ਸਤਵੀਰ ਵੀ ਆਪਣੀਆਂ ਛੋਟੀਆਂ ਭੈਣਾਂ ਤੇ ਭਰਾ ਨੂੰ ਬਹੁਤ ਪਿਆਰ ਕਰਦੀ ਸੀ। ਜਦੋਂ ਵੀ ਉਹ ਆਪਣੇ ਪੇਕੇ ਘਰ ਆਉਂਦੀ ਤਾਂ ਉਸਦਾ ਬਹੁਤ ਦਿਲ ਲੱਗਦਾ ਸੀ। ਆਪਣੇ ਭੈਣ-ਭਰਾਵਾਂ ਨਾਲ ਹਾਸਾ-ਠੱਠਾ ਕਰਦੀ ਰਹਿੰਦੀ। ਮੁਖਤਿਆਰ ਸਿੰਘ ਵੀ ਆਪਣੀ ਕੁੜੀ ਸਤਵੀਰ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਸਹੁਰੇ ਘਰ ਉਹ ਵਾਪਸ ਜਾਂਦੀ ਤਾਂ ਉਸਨੂੰ ਬਹੁਤ ਕੁਝ ਦੇ ਕੇ ਤੋਰਦਾ। ਕੀਮਤੀ ਤੋਹਫ਼ੇ ਹਰ ਵਾਰ ਉਸਨੂੰ ਆਈ ਨੂੰ ਦਿੱਤੇ ਜਾਂਦੇ। ਸਤਵੀਰ ਵੀ ਆਪਣੇ ਸਹੁਰੇ ਘਰ ਖੁਸ਼ ਰਹਿੰਦੀ ਸੀ। ਉਸਦਾ ਸਹੁਰਾ ਪਰਿਵਾਰ ਉਸਦੀ ਬਹੁਤ ਇੱਜ਼ਤ-ਮਾਣ ਕਰਦਾ ਸੀ। ਭਾਵੇਂ ਕੁਲਦੀਪ ਤੇ ਸਤਵੀਰ ਦਾ ਰਿਸ਼ਤਾ ਮਾਂ-ਧੀ ਵਾਲਾ ਸੀ, ਪਰ ਉਹ ਆਪਣੀ ਸਹੇਲੀ ਵਾਂਗ ਹੀ ਉਸ ਨਾਲ ਵਰਤਾਅ ਕਰਦੀ ਸੀ। ਦਿਨ ਪ੍ਰਤੀ ਦਿਨ ਮੁਖਤਿਆਰ ਸਿੰਘ ਦੇ ਸਾਰੇ ਬੱਚੇ ਵੱਡੇ ਹੁੰਦੇ ਗਏ। ਉਸਦਾ ਕਾਰੋਬਾਰ ਵੀ ਸਿਖਰਾਂ 'ਤੇ ਚੱਲ ਰਿਹਾ ਸੀ। ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸੁੱਖ ਨਾਲ ਸ਼ਹਿਰ ਵਿੱਚ ਬਹੁਤ ਸਾਰੀ ਪ੍ਰਾਪਰਟੀ ਵੀ ਬਣ ਗਈ ਸੀ।
ਕੁਲਦੀਪ ਤਾਂ ਰੰਗਾਂ ਵਿੱਚ ਖੇਡ ਰਹੀ ਸੀ। ਉਸਨੂੰ ਘਰ ਦੇ ਵਿੱਚ ਕੋਈ ਕਮੀ ਨਹੀਂ ਸੀ। ਕੁਲਦੀਪ ਦੀ ਸਭ ਤੋਂ ਵੱਡੀ ਲੜਕੀ ਹੁਣ ਜਵਾਨ ਹੋ ਚੁੱਕੀ ਸੀ ਤੇ ਉਹ ਬੀ.ਏ. ਫਾਈਨਲ ਵਿੱਚ ਪਹੁੰਚ ਚੁੱਕੀ ਸੀ। ਕਿਉਂਕਿ ਮੁਖਤਿਆਰ ਸਿੰਘ ਨੇ ਨੌਕਰੀ ਕਰਵਾਉਣੀ ਨਹੀਂ ਸੀ ਕਿਸੇ ਵੀ ਲੜਕੀ ਤੋਂ, ਇਸ ਲਈ ਉਸ ਵਾਸਤੇ ਵੀ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਬਹੁਤ ਜਲਦੀ ਉਹਦੇ ਲਈ ਵੀ ਇੱਕ ਲੜਕਾ ਲੱਭਿਆ ਗਿਆ ਤੇ ਮੁਖਤਿਆਰ ਸਿੰਘ ਨੇ ਆਪਣੇ ਦੂਜੇ ਨੰਬਰ ਦੀ ਧੀ ਦਾ ਰਿਸ਼ਤਾ ਵੀ ਕਰ ਦਿੱਤਾ। ਮੁਖਤਿਆਰ ਸਿੰਘ ਦੀਆਂ ਚਾਰੇ ਕੁੜੀਆਂ ਬਹੁਤ ਸੁਚੱਜੀਆਂ ਸਨ, ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਪਰ ਜੋ ਉਸਦਾ ਲੜਕਾ ਸੀ ਪਹਿਲੇ ਨੰਬਰ ਵਾਲਾ, ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਨਹੀਂ ਸੀ। ਦੂਜਾ ਤਾਂ ਅਜੇ ਛੋਟਾ ਸੀ। ਵੱਡਾ ਲੜਕਾ 16 ਕੁ ਵਰ੍ਹਿਆਂ ਦਾ ਹੀ ਸੀ। ਉਸਦੀ ਸੰਗਤ ਬਹੁਤ ਭੈੜੀ ਹੋ ਗਈ ਸੀ। 17 ਕੁ ਸਾਲ ਦੀ ਉਮਰ ਵਿੱਚ ਹੀ ਉਸਨੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਸੀ। ਮਾਪਿਆਂ ਲਈ ਲਾਡਲਾ ਪੁੱਤਰ ਹੋਣ ਕਰਕੇ ਘਰੋਂ ਖਰਚਾ ਖੁੱਲ੍ਹਾ ਮਿਲਦਾ ਸੀ। ਵੈਸੇ ਵੀ ਘਰ ਦੇ ਹਾਲਾਤ ਬਹੁਤ ਵਧੀਆ ਸੀ। ਇਹ ਸ਼ਹਿਰ ਦੇ ਸਭ ਤੋਂ ਅਮੀਰ ਪਰਿਵਾਰਾਂ ਵਿੱਚੋਂ ਉਹ ਪਰਿਵਾਰ ਮੰਨਿਆ ਜਾਂਦਾ ਹੈ ਤੇ ਰੱਜ ਕੇ ਸੋਹਣਾ ਸੁਨੱਖਾ ਵੀ ਸੀ। ਪੈਸੇ ਦੀ ਘਰ ਵਿੱਚ ਕਮੀ ਨਹੀਂ ਸੀ। ਮੁਖਤਿਆਰ ਸਿੰਘ ਵੀ ਉਸਨੂੰ ਬਹੁਤ ਪਿਆਰ ਕਰਦਾ ਸੀ, ਕਿਉਂਕਿ ਉਸ ਦੀਆਂ ਤਿੰਨ ਕੁੜੀਆਂ ਤੋਂ ਪਿੱਛੋਂ ਉਹ ਲੜਕਾ ਹੋਇਆ ਸੀ। ਖੁੱਲ੍ਹਾ ਖਰਚਾ ਮਿਲਦਾ ਸੀ ਤੇ ਉਹ ਪੂਰਾ ਵੈਲੀ ਬਣ ਗਿਆ ਸੀ। ਮਾਂ-ਪਿਓ ਤੋਂ ਉਹ ਬਿਲਕੁਲ ਵੀ ਨਹੀਂ ਸੀ ਡਰਦਾ, ਆਪਣੀਆਂ ਮਨ-ਮਰਜ਼ੀਆਂ ਕਰਦਾ। ਮੁਖਤਿਆਰ ਸਿੰਘ ਨੇ ਸੋਚਿਆ, ਮੈਂ ਹੁਣ ਇਸ ਦਾ ਵਿਆਹ ਕਰ ਦੇਵਾਂ, ਸ਼ਾਇਦ ਇਹ ਸੁਧਰ ਜਾਵੇ, ਕਿਉਂਕਿ ਦੁਕਾਨਦਾਰੀ ਦਾ ਕੰਮ ਉਹ ਕਰ ਨਹੀਂ ਸੀ ਸਕਦਾ। ਜ਼ਿੰਮੇਵਾਰੀ ਵੀ ਉਹ ਆਪਣੇ ਵੈਲੀ ਪੁੱਤ ਨੂੰ ਨਹੀਂ ਸੀ ਸੰਭਾਲ ਸਕਦਾ। ਮੁਖਤਿਆਰ ਸਿੰਘ ਦੇ ਕੋਲ ਨਾਲ ਦੇ ਪਿੰਡ ਦਾ ਹੀ ਇੱਕ ਜ਼ਿਮੀਂਦਾਰ ਆਪਣੀ ਫਸਲ ਲੈ ਕੇ ਆਉਂਦਾ ਹੈ ਉਹਨਾਂ ਦੀ ਦੁਕਾਨ 'ਤੇ, ਜਿਸ ਦਾ ਨਾਮ ਬਲਵੀਰ ਸਿੰਘ ਸੀ। ਬਲਵੀਰ ਸਿੰਘ ਦੇ ਤਿੰਨ ਬੱਚੇ, ਦੋ ਲੜਕੀਆਂ ਤੇ ਇੱਕ ਲੜਕਾ ਸੀ। ਵੱਡੀ ਲੜਕੀ ਤੇ ਲੜਕਾ ਵਿਆਹੇ ਹੋਏ ਸਨ। ਉਹਨਾਂ ਦੀ ਸਭ ਤੋਂ ਛੋਟੀ ਲੜਕੀ ਅਜੇ ਕੁਆਰੀ ਸੀ। ਇੱਕ ਦਿਨ ਉਹ ਦੁਕਾਨ 'ਤੇ ਮੁਖਤਿਆਰ ਸਿੰਘ ਕੋਲ ਬੈਠਾ ਸੀ ਤੇ ਉਸਨੇ ਆਪਣੀ ਲੜਕੀ ਦੇ ਰਿਸ਼ਤੇ ਬਾਰੇ ਗੱਲ ਕੀਤੀ। "ਮੇਰੀ ਲੜਕੀ ਵਾਸਤੇ ਕੋਈ ਵਧੀਆ ਲੜਕਾ ਦੱਸਿਓ, ਤੁਹਾਡੇ ਕੋਲ ਬਹੁਤ ਜ਼ਿਮੀਂਦਾਰ ਪਰਿਵਾਰ ਆਉਂਦੇ ਨੇ।" ਬਲਵੀਰ ਸਿੰਘ ਦੀ ਲੜਕੀ ਨੇ ਐਮ.ਏ. ਤੱਕ ਪੜ੍ਹਾਈ ਕੀਤੀ ਹੋਈ ਸੀ। ਮੁਖਤਿਆਰ ਸਿੰਘ ਦਾ ਵੱਡਾ ਪੁੱਤਰ ਸਿਰਫ਼ ਪਲੱਸ ਟੂ ਪਾਸ ਸੀ। ਜਦੋਂ ਬਲਵੀਰ ਸਿੰਘ ਨੇ ਰਿਸ਼ਤੇ ਦੀ ਗੱਲ ਕੀਤੀ, ਉਦੋਂ ਹੀ ਮੁਖਤਿਆਰ ਸਿੰਘ ਨੇ ਇਹ ਕਹਿ ਦਿੱਤਾ, "ਤੁਸੀਂ ਮੇਰੇ ਲੜਕੇ ਨੂੰ ਹੀ ਆਪਣੀ ਬੇਟੀ ਦਾ ਰਿਸ਼ਤਾ ਕਰ ਦਿਓ।" ਉਹਨਾਂ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਸੀ ਕਿ ਲੜਕਾ ਨਸ਼ੇ ਕਰਦਾ ਹੈ ਤੇ ਉਹਨਾਂ ਨੇ ਇਹ ਸੋਚ ਲਿਆ ਕਿ ਕਾਰੋਬਾਰ ਬਹੁਤ ਵੱਡਾ ਹੈ, ਸ਼ਹਿਰ ਵਿੱਚ ਚੰਗਾ ਨਾਮ ਹੈ। ਤੁਰੰਤ ਹੀ ਉਸਨੇ ਆਪਣੀ ਬੇਟੀ ਦੇ ਰਿਸ਼ਤੇ ਲਈ ਹਾਂ ਕਰ ਦਿੱਤੀ। ਬਸ ਦੋ ਕੁ ਦਿਨਾਂ ਵਿੱਚ ਰਿਸ਼ਤਾ ਤੈਅ ਹੋ ਗਿਆ ਅਤੇ ਵਿਆਹ ਦੀ ਤਰੀਕ ਵੀ ਪੱਕੀ ਕਰ ਦਿੱਤੀ ਗਈ। ਇੱਧਰ ਕੁੜੀ ਵਾਲਿਆਂ ਨੂੰ ਵੀ ਬਹੁਤ ਚਾਅ ਸੀ ਕਿ ਸਾਡੀ ਕੁੜੀ ਦਾ ਰਿਸ਼ਤਾ ਬਹੁਤ ਵੱਡੇ ਘਰ ਵਿੱਚ ਹੋ ਗਿਆ। ਵਿਆਹ ਬੜੇ ਚਾਵਾਂ ਨਾਲ ਕੀਤਾ ਗਿਆ ਤੇ ਖਰਚਾ ਵੀ ਬਹੁਤ ਕੀਤਾ ਗਿਆ। ਪਰ ਮੁਖਤਿਆਰ ਸਿੰਘ ਦੀ ਲੜਕੀ ਵਿਆਹ ਤੋਂ ਬਾਅਦ ਔਖੀ ਸੀ, ਕਿਉਂਕਿ ਉਹ ਆਪਣੇ ਬੇਟੇ ਦੀਆਂ ਆਦਤਾਂ ਨੂੰ ਸੁਧਾਰ ਨਹੀਂ ਸੀ ਸਕਿਆ, ਸਗੋਂ ਨਸ਼ਾ ਕਰਕੇ ਉਹ ਆਪਣੀ ਘਰਵਾਲੀ, ਆਪਣੀ ਮਾਂ ਤੇ ਬਾਕੀ ਘਰ ਦੇ ਮੈਂਬਰਾਂ ਨੂੰ ਗਾਲ੍ਹਾਂ ਕੱਢਦਾ ਤੇ ਕੁੱਟਦਾ ਮਾਰਦਾ ਰਹਿੰਦਾ। ਇਸ ਤਰ੍ਹਾਂ ਕਰਦੇ ਕਰਾਉਂਦੇ 10 ਸਾਲ ਗੁਜ਼ਰ ਗਏ ਤੇ ਉਹ ਦੋ ਜਵਾਕਾਂ ਦਾ ਬਾਪ ਵੀ ਬਣ ਚੁੱਕਾ ਸੀ। ਦੋਨੇ ਬੱਚੇ ਲੜਕੇ ਸੀ ਤੇ ਉਹ ਸਮੈਕ ਤੇ ਹੋਰ ਨਸ਼ੇ ਕਰਨ ਨਾਲ ਉਸਦੇ ਅੰਦਰ ਦਾ ਸਾਰਾ ਸਿਸਟਮ ਖਰਾਬ ਹੋ ਗਿਆ ਸੀ। ਸਰੀਰਕ ਤੌਰ 'ਤੇ ਉਹ ਬਹੁਤ ਕਮਜ਼ੋਰ ਹੁੰਦਾ ਜਾ ਰਿਹਾ ਸੀ। ਅਜੇ ਉਸਦੀ ਉਮਰ 35 ਕੁ ਸਾਲਾਂ ਦੀ ਹੀ ਸੀ, ਉਹ ਇੰਨਾ ਜ਼ਿਆਦਾ ਬਿਮਾਰ ਹੋ ਗਿਆ। 10 ਦਿਨ ਹਸਪਤਾਲ ਵਿੱਚ ਦਾਖਲ ਵੀ ਰਿਹਾ, ਪਰ ਉਹ ਠੀਕ ਨਹੀਂ ਹੋ ਰਿਹਾ ਸੀ, ਕਿਉਂਕਿ ਨਸ਼ਿਆਂ ਨੇ ਉਸਦੇ ਸਰੀਰ ਨੂੰ ਖਤਮ ਕਰ ਦਿੱਤਾ ਸੀ। ਉਸਦੇ ਸਰੀਰ ਦਾ ਕੋਈ ਵੀ ਅੰਗ ਕੰਮ ਨਹੀਂ ਕਰ ਰਿਹਾ ਸੀ, ਜਿਸ ਕਾਰਨ ਆਖਰਕਾਰ ਉਹ ਰੱਬ ਨੂੰ ਪਿਆਰਾ ਹੋ ਗਿਆ। ਉਸਦੀ ਘਰਵਾਲੀ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਸੀ। ਮੁਖਤਿਆਰ ਸਿੰਘ ਦੀ ਨੂੰਹ ਦਾ ਭਵਿੱਖ ਹਨੇਰੇ ਵਿੱਚ ਅਲੋਪ ਹੋ ਗਿਆ। ਨਾ ਉਹ ਇਸ ਘਰ ਨੂੰ ਛੱਡ ਕੇ ਜਾ ਸਕਦੀ ਸੀ ਤੇ ਇੱਥੇ ਵਸਣ ਦਾ ਨਾ ਕੋਈ ਉਹਦਾ ਹੀਲਾ ਸੀ। ਉਸਦਾ ਦੇਵਰ, ਜੋ ਮੁਖਤਿਆਰ ਸਿੰਘ ਦਾ ਛੋਟਾ ਪੁੱਤਰ ਸੀ, ਉਸਦਾ ਵੀ ਪਿਛਲੇ ਸਾਲ ਹੀ ਵਿਆਹ ਹੋ ਚੁੱਕਿਆ ਸੀ। ਮੁਖਤਿਆਰ ਸਿੰਘ ਵੀ ਹੁਣ ਆਪ ਬਹੁਤ ਬਿਰਧ ਅਵਸਥਾ ਵਿੱਚ ਸੀ। ਦੁਕਾਨ ਦਾ ਕੰਮ ਉਹ ਨਹੀਂ ਕਰ ਸਕਦਾ ਸੀ, ਇਸ ਲਈ ਛੋਟੇ ਮੁੰਡੇ ਨੂੰ ਦੁਕਾਨ ਦਾ ਕੰਮ ਸੰਭਾਲਣਾ ਪਿਆ। ਉਹ ਤਾਂ ਹਜੇ 22-23 ਸਾਲਾਂ ਦਾ ਸੀ ਤੇ ਉਸਦੇ ਸਿਰ ਉੱਤੇ ਸਾਰੀ ਜ਼ਿੰਮੇਵਾਰੀ ਪੈ ਗਈ। ਚਾਰ ਭੈਣਾਂ ਉਸਦੀਆਂ ਵੱਡੀਆਂ, ਇੱਕ ਭੈਣ ਉਸਦੀ ਛੋਟੀ, ਦੂਜੀ ਵੱਡੀ ਭਰਜਾਈ ਤੇ ਉਹਦੇ ਦੋ ਬੱਚੇ। ਭਰਜਾਈ ਦੀ ਜ਼ਿੰਮੇਵਾਰੀ ਤੇ ਮਾਤਾ-ਪਿਤਾ ਦੀ ਜ਼ਿੰਮੇਵਾਰੀ ਵੀ ਪੈ ਗਈ। ਸੁਖਦੀਪ ਦੀ ਮੌਤ ਤੋਂ ਬਾਅਦ ਅਵਤਾਰ 'ਤੇ ਸਾਰੀ ਜ਼ਿੰਮੇਵਾਰੀ ਪੈ ਜਾਂਦੀ ਆ। ਸੁਖਦੀਪ ਦੇ ਦੋਨੋਂ ਲੜਕੇ ਅਜੇ ਬਹੁਤ ਛੋਟੇ ਹੁੰਦੇ ਨੇ। ਵੱਡਾ ਲੜਕਾ ਸੱਤਵੀਂ ਜਮਾਤ ਵਿੱਚ ਪੜ੍ਹਦਾ ਸੀ ਤੇ ਛੋਟਾ ਹਜੇ ਦੂਸਰੀ ਜਮਾਤ ਵਿੱਚ ਸੀ ਤੇ ਉਹ ਦੋਨੋਂ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹਨੇ ਪਾਏ ਹੋਏ ਸਨ, ਜਿਨ੍ਹਾਂ ਦਾ ਸਾਰਾ ਖਰਚਾ ਵੀ ਅਵਤਾਰ ਦੇ ਗਲ ਪੈ ਗਿਆ ਸੀ।